ਸਵਾਲ ਤਾਂ ਇਹ ਖੜਾ ਹੋਊਗਾ ਨਾ, ਪੰਜਾਬ ਦੇ ਲੋਕੀ ਪੁੱਛਣਗੇ ਜੇ ਤੁਹਾਡੀ ਚੌਟਾਲਿਆਂ ਦੇ ਨਾਲ, ਚੌਧਰੀ ਦੇਵੀ ਲਾਲ ਉਹਨਾਂ ਨਾਲ ਯਾਰੀ ਹੈ, ਤਾਂ ਫਿਰ ਤੁਸੀਂ ਪੰਜਾਬ ਦੇ ਹੱਕ ਦੇ ਵਿੱਚ ਕਿਵੇਂ ਭੁਗਤਦੇ ਰਹੇ ਹੋ ਤੇ ਕਿਵੇਂ ਭੁਗਤੋਗੇ? ਆਪਾਂ ਕਹਿੰਦੇ ਨਾ ਅੰਬਾਲਾ, ਕਰਨਾਲ ਤੇ ਸਿਰਸਾ ਸਾਨੂੰ ਨਹੀਂ ਮਿਲਿਆ, ਡੱਬਵਾਲੀ ਜਿਹੜਾ ਸਾਨੂੰ ਨਹੀਂ ਮਿਲਿਆ, ਉਹਦੇ ਵਿੱਚ ਅੰਬਾਲਾ ਸੀ, ਕਰਨਾਲ ਸੀ, ਡੱਬਵਾਲੀ ਸੀ, ਸਿਰਸਾ ਸੀ, ਹੋਰ ਕਈ ਇਲਾਕੇ ਸੀਗੇ, ਰੋਹਤਕ ਵੀ ਸੀ ਤੇ ਜੀਂਦ ਵੀ ਸੀ। ਤੁਹਾਡੀਆਂ ਯਾਰੀਆਂ ਦਾ, ਸਿਆਸੀ ਯਾਰੀਆਂ ਦਾ, ਤੁਹਾਡੀ ਹਿੱਸੇਦਾਰੀਆਂ ਦਾ, ਇਹਦਾ ਸਾਰਾ ਖਮਿਆਜ਼ਾ ਪੰਜਾਬ ਨੇ ਭੁਗਤਿਆ। ਰੇੜਕਾ ਬੇਸ਼ੱਕ ਕੇਂਦਰ ਨੇ ਪਾ ਕੇ ਰੱਖਿਆ, ਪਰ ਤੁਸੀਂ ਉਹਨਾਂ ਦੇ ਰੇੜਕੇ ਨੂੰ ਆਪਣੀ ਯਾਰੀਆਂ ਦੇ ਵਿੱਚ, ਆਪਣੇ ਮੁਨਾਫਿਆਂ ਦੇ ਵਿੱਚ ਬਦਲਿਆ। ਉਹਦੇ ਆਗੂ ਕਹਿੰਦੇ ਨੇ ਵੀ ਅਸੀਂ SYL ਕੱਢਾਂਗੇ, SYL ਦਾ ਪਾਣੀ ਇੱਥੇ ਆਊਗਾ। ਚੌਟਾਲਾ ਕਹਿੰਦਾ, ਖੁਦ ਅਭੇ ਚੌਟਾਲਾ ਕਹਿੰਦਾ, ਜਿਨ੍ਹਾਂ ਦੀ ਯਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਹੈ। ਪੁਰਾਣਿਕ ਗ੍ਰੰਥ ਨੇ, ਇਤਿਹਾਸਕ ਗ੍ਰੰਥ ਨੇ, ਉਹ ਇਹ ਗੱਲ ਮੰਨਦੇ ਨੇ ਵੀ ਕਿ ਜਿਹੜਾ ਜਮਨਾ ਤੋਂ ਪਾਰ ਸਿੰਧ ਤੱਕ ਦਾ ਇਲਾਕਾ ਹੈ ਨਾ, ਵੀ ਇਹ ਮਲੇਛਾਂ ਦਾ ਇਲਾਕਾ। chandigarh ਵੀ ਇਸੇ ਬਣਾ ਤੇ ਰੱਖਿਆ ਗਿਆ ਸੀਗਾ। ਨਹੀਂ ਤਾਂ ਅੱਜ ਤੱਕ ਇੱਕ ਤੁਸੀਂ ਦੱਸ ਦਿਓ ਕੈਪੀਟਲ ਕਿਸੇ ਸਟੇਟ ਦੀ ਵੀ ਜਿਹੜੀ ਦੋ ਸਟੇਟ ਨੇ ਤੇ ਕੈਪੀਟਲ ਉਹਨਾਂ ਦੀ ਇੱਕ ਹੈ।
ਨਵੀਂ ਸਵੇਰ ਦੇ ਨਾਲ ਇੱਕ ਨਵੇਂ ਮੁੱਦੇ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਹਾਂ। ਮੈਂ ਗਗਨਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਗੱਲ ਕਰਾਂਗੇ ਦੋ ਸਿਆਸੀ ਪਾਰਟੀਆਂ ਬਾਰੇ, ਇੱਕ ਹਰਿਆਣੇ ਦੀ ਜਥੇਬੰਦੀ ਚੌਟਾਲਾ ਜਥੇਬੰਦੀ ਔਰ ਇੱਕ akali dal ਪੰਜਾਬ ਦੀ ਜਥੇਬੰਦੀ, ਜਿਸ ਦੇ ਹੁਣ ਆਗੂ ਹਨ sukhbir badal. ਉਹਨਾਂ ਦੀ ਗੂੜ੍ਹੀ ਸਾਂਝ ਬਾਰੇ, ਉਹਨਾਂ ਦੇ ਸਿਆਸੀ ਕਰੀਅਰ ਬਾਰੇ ਅੱਜ ਅਸੀਂ ਜਾਣਾਂਗੇ। ਸਾਡੇ ਨਾਲ ਜੁੜੇ ਹੋਏ ਹਨ ਸਰਦਾਰ gurpartap singh. ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਤੋਂ ਇਹ ਜਾਣਾਂਗੇ ਵੀ ਸਿਆਸੀ ਸਫ਼ਰ ਇਹਨਾਂ ਦਾ, ਦੋ ਪਾਰਟੀਆਂ ਦਾ, ਉਹ ਕਿਸ ਤਰ੍ਹਾਂ ਦਾ ਰਿਹਾ ਹੈ?
ਚੌਧਰੀ ਦੇਵੀ ਲਾਲ ਉਹਨਾਂ ਦਾ ਬੀਜੇਪੀ ਨਾਲ ਜਿਹੜਾ ਰਿਸ਼ਤਾ ਕਰਵਾਉਣਾ, ਰਿਸ਼ਤੇ ਤੋਂ ਭਾਵ ਵੀ ਸਿਆਸੀ ਗਠਬੰਧਨ ਉਹਨਾਂ ਦਾ ਜਿਹੜਾ ਕਰਾਇਆ, ਉਹ ਵੀ ਬਾਦਲਾਂ ਨੇ ਕਰਾਇਆ ਸੀਗਾ। ਇਸ ਹੱਦ ਤੱਕ ਉਹਨਾਂ ਦੀ ਸਾਂਝ ਹੈ। ਆਪਾਂ ਕਹਿੰਦੇ ਆ ਨਾ ਵੀ ਇਕੱਲੇ ਬਾਦਲਾਂ ਨੇ ਪੰਜਾਬ ਦੇ ਵਿੱਚ ਬੀਜੇਪੀ ਦੇ RSS ਦੇ ਪੈਰ ਲਵਾਏ, ਉਹ ਇਕੱਲੇ ਪੰਜਾਬ 'ਚ ਹੀ ਨਹੀਂ ਲਵਾਏ, ਉਹ ਹਰਿਆਣੇ 'ਚ ਵੀ ਲਵਾਏ ਨੇ। ਹਰਿਆਣੇ ਦੇ ਵਿੱਚ ਅੱਜ ਜਿਹੜੇ ਉੱਥੇ ਦੇ ਜਾਟ, ਸਾਰੀ ਜਾਟ ਬੈਲਟ, ਉਹ ਜਿਹੜਾ ਖਮਿਆਜ਼ਾ ਭੁਗਤ ਰਹੀ ਹੈ, ਉਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਵੀ ਯੋਗਦਾਨ ਆ ਕਿ ਉਹਨਾਂ ਨੇ ਸਰਦਾਰ ਚੌਧਰੀ ਦੇਵੀ ਲਾਲ ਤੇ ਬੀਜੇਪੀ ਇਹਨਾਂ ਦੋਵਾਂ ਦਾ ਗੱਠਜੋੜ ਹਰਿਆਣੇ ਦੇ ਵਿੱਚ ਕਰਵਾਇਆ। ਬੀਜੇਪੀ ਉਹ ਪਾਰਟੀ ਮੰਨੀ ਜਾਂਦੀ ਰਹੀ ਹੈ ਜਿਹੜੀ ਕਿ ਹਰਿਆਣੇ, ਪੰਜਾਬ ਜਿਹੜੇ ਜਾਟ ਨੇ ਉਹ ਉਹਨਾਂ ਨੂੰ ਕਦੇ ਉਹਨਾਂ ਨੇ ਪਸੰਦ ਨਹੀਂ ਕੀਤਾ। ਇਹ ਉਦੋਂ ਦੀ ਗੱਲ ਨਹੀਂ, ਇਹ ਅੱਜ ਵੀ ਹੈ। ਅੱਜ ਵੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜੱਟ ਹੈ ਜਿਹੜਾ ਉਹਨਾਂ ਦੇ ਵੱਲ ਨਹੀਂ ਭੁਗਤਦਾ।
ਉਹਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਹਰਿਆਣੇ ਦੇ ਵਿੱਚ ਅਸੀਂ ਦੇਖਿਆ ਵੀ ਵੱਡੀ ਗਿਣਤੀ ਦੇ ਵਿੱਚ, ਹਰਿਆਣੇ 'ਚ ਕੀ ਹੈ, 36 ਬਰਾਦਰੀ ਹੈ, ਉਹ 36 ਬਰਾਦਰੀ ਨੂੰ ਉਹਨਾਂ ਨੇ ਇਸ ਤਰ੍ਹਾਂ ਉਹਨਾਂ ਦੇ ਪੱਤੇ ਖੇਡੇ ਤੇ RSS ਦਾ ਜਿਹੜਾ ਗਰਾਊਂਡ ਲੈਵਲ ਤੇ ਕੰਮ ਜਿਹੜਾ ਬਹੁਤ ਜ਼ਿਆਦਾ ਮਜ਼ਬੂਤ ਹੈ, ਉਹਨਾਂ ਦੇ ਕਾਰਨਾਂ ਕਰਕੇ ਜਿਹੜਾ ਅਖੀਰਲੇ 2 ਦਿਨਾਂ ਦੇ ਵਿੱਚ ਸਾਰੀ ਸਿਚੁਏਸ਼ਨ ਚੇਂਜ ਹੋ ਗਈ ਸੀ ਹਰਿਆਣੇ ਦੀ ਇਲੈਕਸ਼ਨ ਦੀ। ਜਦ ਕਿ 2 ਦਿਨ ਪਹਿਲਾਂ ਤੱਕ ਇਹ ਸੀਗੀਆਂ ਰਿਪੋਰਟਾਂ ਕਿ ਹਰਿਆਣੇ ਦੇ ਵਿੱਚ ਹੁੱਡਾ ਸਰਕਾਰ, ਜਿਹੜੀ ਕਾਂਗਰਸ ਦੀ ਸਰਕਾਰ ਹੈ, ਤੇ ਜਿਹੜੀ ਕਿ ਹੁੱਡਾ ਦੇ ਹੋਣ ਕਰਕੇ ਉਹ ਜਾਟ ਜਿਹੜੀ ਇੱਕ ਪਿਆਰ ਹੈ, ਬਰਾਦਰੀ ਹੈ, ਉਹ ਜੁੜ ਜਾਂਦੀ ਆ, ਉਹ ਜਿੱਤ ਰਹੀ ਸੀਗੀ। 2 ਦਿਨ ਦੇ ਵਿੱਚ ਵਿੱਚ ਇਹੋ ਜਿਹਾ ਖੇਡਾ ਹੋਇਆ ਕਿ ਉਹ ਗੇਮ ਸਾਰੀ ਪਲਟ ਗਈ। ਠੀਕ, ਉਹ ਹੁਣ BJP ਕੋਲੇ ਜਿਹੜੀ ਪੋਲਰਾਈਜੇਸ਼ਨ ਦੀ ਨੀਤੀ ਹੈਗੀ ਹੈ, ਜਿਹੜਾ ਉਹਦੇ ਕੋਲੇ ਪੱਤਾ, ਉਹ ਬਾਖੂਬੀ ਖੇਡਦੀ ਹੈ। ਸੋ ਇੱਕ ਗੱਲ ਤਾਂ ਪੱਕੀ ਹੈ ਵੀ ਜਿਹੜਾ ਹਰਿਆਣੇ ਦਾ ਤੇ ਪੰਜਾਬ ਦਾ ਜਿਹੜਾ ਜਾਟ ਤੇ ਜੱਟ ਹੈ, ਉਹ BJP ਵੱਲ ਨਹੀਂ ਭੁਗਤਦਾ, ਤੇ ਜੇ ਇਹ BJP ਵੱਲ ਭੁਗਤੇ ਆ ਤਾਂ ਉਹ ਸਿੱਧੇ ਤੌਰ ਤੇ ਗਿਆ ਵਾਇਆ ਇਨੈਲੋ, ਵਾਇਆ ਸ਼੍ਰੋਮਣੀ akali dal. ਸਿੱਧਾ ਜਿਹੜਾ ਜਾਟ ਹੈ, ਜੱਟ ਹੈ, ਉਹ BJP ਨਾਲ ਕਦੇ ਨਹੀਂ ਤੁਰਿਆ ਹੈਗਾ। ਇਹ ਗੱਲ ਸੋਚਣ ਵਾਲੀ ਹੈ। ਅੱਛਾ, ਹੁਣ ਇਹਦੇ 'ਚ ਆਪਾਂ ਦੇਖਦੇ ਹਾਂ ਕਿ ਇਹਨਾਂ ਦੀ ਇਕੱਲੀ ਸਿਆਸੀ ਸਾਂਝ ਨਹੀਂ, ਪਰਿਵਾਰਕ ਸਾਂਝ ਵੀ ਜਿਵੇਂ ਆਪਾਂ ਗੱਲ ਕੀਤੀ ਹੈ, ਇਹਨਾਂ ਦੀ ਸਾਂਝ ਇਸ ਹੱਦ ਤੱਕ ਹੈ ਕਿ ਚੌਧਰੀ ਦੇਵੀ ਲਾਲ, ਉਹਨਾਂ ਦਾ ਬੁੱਤ ਹੈ ਜਿਹੜਾ ਉੱਥੇ ਕਾਲਿਆਂ ਵਾਲੀ ਲੱਗਿਆ ਹੋਇਆ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਲਵਾਇਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਚੌਧਰੀ ਦੇਵੀ ਲਾਲ ਟਰਸਟ ਚੱਲਦਾ, ਜਿਹਦੇ ਵਿੱਚ 700 ਜਵਾਕ ਪੜ੍ਹਦੇ ਨੇ। ਇਹ ਚਲੋ ਗੱਲ ਖੁਦ ਸੁਖਬੀਰ ਸਿੰਘ ਬਾਦਲ ਕਰਦੇ ਨੇ, ਮਾਣ ਨਾਲ ਕਰਦੇ ਨੇ ਵੀ ਉਹ ਬੱਚੇ ਫ੍ਰੀ ਪੜ੍ਹਾ ਰਹੇ ਨੇ। ਉਸ ਸਕੂਲ ਦੇ ਵਿੱਚ ਮੈਂ ਵੀ ਗਿਆ ਹੋਇਆ, ਮੈਂ ਵੀ ਉਹ ਸਕੂਲ ਦੇਖਿਆ ਹੋਇਆ, ਬਹੁਤ ਵਧੀਆ ਸ਼ਾਨਦਾਰ ਸਕੂਲ ਆ। ਬੱਚਿਆਂ ਨੂੰ ਖੇਡਾਂ ਦੇ ਨਾਲ ਵੀ ਉੱਥੇ ਜੋੜਿਆ ਜਾਂਦਾ। ਇਵਨ ਕਿ ਉੱਥੋਂ ਦੀ ਮੈਂ ਦੇਖਿਆ ਕਿ ਉੱਥੇ ਸ਼ੂਟਿੰਗ ਰੇਂਜ ਵੀ ਹੈਗੀ ਹੈ, ਜਿਹੜੇ ਕਿ ਹੋਰ ਪੰਜਾਬ ਦੇ ਕਿਸੇ ਕਿਸੇ ਨਾਮੀ ਵੱਡੇ ਸਕੂਲ ਕਾਲਜ 'ਚ ਹੋਊਗੀ, ਹੋਰ ਕਿਸੇ 'ਚ ਨਹੀਂ ਹੈਗੀ। ਮਤਲਬ ਫ੍ਰੀ ਬੱਚੇ ਪੜ੍ਹਾਉਣ ਵਾਲੇ ਸਕੂਲ 'ਚ ਤਾਂ ਕਿਤੇ ਵੀ ਨਹੀਂ ਹੈਗੀ ਵੀ ਉੱਥੇ ਬੱਚਿਆਂ ਨੂੰ ਸ਼ੂਟਿੰਗ ਰੇਂਜ ਵੀ ਹੈਗੀ ਹੈ, ਮੁਹੱਈਆ ਕਰਾਈ ਹੋਈ ਹੈ। ਅੱਛਾ, ਉੱਥੇ ਦੇ ਬੱਚੇ ਆ ਜਿਹੜੇ ਅੱਗੇ ਓਲੰਪਿਕ 'ਚ ਵੀ ਜਾਂਦੇ ਨੇ। ਇਹ ਉਹਨਾਂ ਦੀ ਜਿਹੜੀ ਉਹਨਾਂ ਦੀ ਸ਼ਾਬਾਸ਼ੀ ਕਹਿ ਲਓ, ਉਹਨਾਂ ਦੀ ਖਾਸੀਅਤ ਕਹਿ ਲਓ ਵੀ ਇਹ ਬਣਦੀ ਹੈ। ਪਰ ਹੁਣ ਚੌਧਰੀ ਦੇਵੀ ਲਾਲ ਦੇ ਨਾਂ ਤੇ ਉੱਥੇ ਟਰਸਟ ਬਣਾਉਣਾ, ਚੌਧਰੀ ਦੇਵੀ ਲਾਲ ਦੇ ਉੱਥੇ ਬੁੱਤ ਬਣਾਉਣੇ ਤੇ BJP ਨਾਲ ਉਹਨਾਂ ਦੀ ਸਾਂਝ ਗੰਢ ਕਰਾਉਣੀ ਤੇ ਹੁਣ ਚੌਟਾਲਿਆਂ ਨਾਲ ਵੀ ਉੱਦਾਂ ਦੀ ਯਾਰੀ ਰੱਖਣੀ। ਪਰ ਜਦੋਂ ਮੁੱਦੇ ਪੰਜਾਬ ਦੀ ਗੱਲ ਆਉਂਦੀ ਹੈ, ਹਨਾ, ਤੁਸੀਂ ਪੰਜਾਬ ਦੇ ਨਾਲ ਕਿਵੇਂ ਖੜੋਗੇ, ਸਵਾਲ ਇਹ ਆਉਂਦਾ। ਤੁਸੀਂ ਚੌਟਾਲਿਆਂ ਨਾਲ ਯਾਰੀ ਰੱਖੋ, ਕੋਈ ਚੱਕਰ ਨਹੀਂ ਹੈਗਾ ਜੇ ਤੁਸੀਂ ਆਮ ਬੰਦੇ ਹੋ ਵੀ ਜੇ ਗਗਨਦੀਪ ਸਿੰਘ ਰੱਖਦਾ ਜਾਂ ਹੋਰ ਰੱਖਦਾ, ਚਲੋ ਹੋ ਸਕਦਾ ਚੌਟਾਲੇ ਸਾਡੇ ਵਰਗੇ ਨਾਲ ਯਾਰੀ ਨਾ ਲਾਉਣ, ਹਨਾ। ਉਹ ਧਨਾਢ ਬੰਦਿਆਂ ਦੀ ਧਨਾਢਾਂ ਨਾਲ ਯਾਰੀ ਹੁੰਦੀ ਹੈ। ਤੇ ਉਹ ਸਵਾਲ ਤਾਂ ਇਹ ਖੜਾ ਹੋਊਗਾ ਨਾ, ਪੰਜਾਬ ਦੇ ਲੋਕੀ ਪੁੱਛਣਗੇ ਜੇ ਤੁਹਾਡੀ ਚੌਟਾਲਿਆਂ ਦੇ ਨਾਲ, ਚੌਧਰੀ ਦੇਵੀ ਲਾਲ ਉਹਨਾਂ ਨਾਲ ਯਾਰੀ ਹੈ, ਤਾਂ ਫਿਰ ਤੁਸੀਂ ਪੰਜਾਬ ਦੇ ਹੱਕ ਦੇ ਵਿੱਚ ਕਿਵੇਂ ਭੁਗਤਦੇ ਰਹੇ ਹੋ ਤੇ ਕਿਵੇਂ ਭੁਗਤੋਗੇ? ਦੋਹੇ ਸਵਾਲ ਨੇ। ਹੁਣ ਇਹਦੇ ਹਿਸਟਰੀ ਦੇ ਵਿੱਚ ਜਾਣ ਦੀ ਲੋੜ ਆ।
ਕਿ ਪੰਜਾਬ ਦੇ ਹੱਕ ਦੇ ਵਿੱਚ ਨਾ ਚੌਟਾਲਾ ਪਰਿਵਾਰ ਹੁਣ ਖੜ ਰਿਹਾ ਤੇ ਨਾ ਦੇਵੀ ਲਾਲ ਖੜੇ ਆ, ਚੌਧਰੀ ਦੇਵੀ ਲਾਲ। ਪੰਜਾਬੀ ਬੋਲਦੇ ਇਲਾਕੇ ਉਹਨਾਂ ਨੂੰ ਦੇਣ ਦੀ ਮੰਗ ਦੇ ਉੱਤੇ ਪੰਜਾਬ ਦੇ ਵਿਰੁੱਧ ਨੇ। ਉਹ SYL ਦਾ ਜੋ ਪੰਜਾਬ ਦਾ ਸਟੈਂਡ ਹੈ, ਚੌਟਾਲਿਆਂ ਦਾ ਸਟੈਂਡ ਉਹ ਤੋਂ ਵਿਰੁੱਧ ਹੈ। chandigarh ਦਾ ਜੋ ਸਟੈਂਡ ਹੈ, ਚੌਟਾਲਿਆਂ ਦਾ ਸਟੈਂਡ ਉਹ ਤੋਂ ਵਿਰੁੱਧ ਹੈ। ਹੁਣ ਜਿਹੜੇ ਪੰਜਾਬ ਦੇ ਕੇਂਦਰੀ ਮੁੱਦੇ ਨੇ ਤੇ ਜਿਨ੍ਹਾਂ ਦੀ ਸਿਆਸਤ akali dal ਆਪ ਕਰਦਾ ਰਿਹਾ, akali dal ਦਾ ਇਹ ਨਾਅਰਾ ਸੀਗਾ, ਖਿੜਿਆ ਫੁੱਲ ਗੁਲਾਬ ਦਾ, chandigarh ਪੰਜਾਬ ਦਾ ਹੈ। ਨਾਅਰਾ ਕਿੰਨਾ ਖੂਬਸੂਰਤ ਹੈ ਵੀ ਖਿੜਿਆ ਫੁੱਲ ਗੁਲਾਬ ਦਾ, chandigarh ਪੰਜਾਬ ਦਾ। ਹੁਣ ਉਹ ਗੁਲਾਬ ਦਾ ਫੁੱਲ ਤਾਂ ਖਿੜਿਆ ਨਹੀਂ, ਕਿਉਂਕਿ chandigarh ਪੰਜਾਬ ਨੂੰ ਮਿਲਿਆ ਨਹੀਂ, ਪਰ ਜਿਹੜੇ ਇਹਨਾਂ ਦੀ ਯਾਰੀ ਦੇ ਫੁੱਲ ਨੇ, ਇਹਨਾਂ ਦੇ ਸਿਆਸੀ ਯਾਰੀਆਂ ਦੇ ਫੁੱਲ ਨੇ, ਉਹ ਜ਼ਰੂਰ ਖਿੜੇ ਨੇ। ਉਹ ਪੈਸੇ ਵਜੋਂ ਵੀ ਖਿੜੇ ਨੇ ਤੇ ਉਹ ਵੱਡੀਆਂ ਵੱਡੀਆਂ ਜਿਹੜੀਆਂ ਅਹੁਦੇ ਨੇ, ਕੁਰਸੀਆਂ ਨੇ, ਉਹਨਾਂ ਨੂੰ ਮਾਨਣ ਵਜੋਂ ਵੀ ਖਿੜੇ ਨੇ। ਹੁਣ ਇਹਨਾਂ ਦੀ ਯਾਰੀਆਂ ਦੇ ਫੁੱਲ ਜਿਹੜੇ ਖਿੜਨ ਕਰਕੇ ਪੰਜਾਬ ਮੁਰਝਾਇਆ, ਹੋ ਸਕਦਾ ਹਰਿਆਣਾ ਵੀ ਮੁਰਝਾਇਆ ਹੋਵੇ। ਉਹਦਾ ਮੈਂ ਤੁਹਾਨੂੰ ਇੱਕ ਕਾਰਨ ਦੱਸਦਾ। ਜਦੋਂ ਪੰਜਾਬ ਤੇ ਹਰਿਆਣੇ ਦੀ ਵੰਡ ਹੋਣ ਲੱਗੀ, ਹਰਿਆਣੇ ਦੇ ਜਿਹੜੇ ਆਗੂ ਸੀਗੇ ਉਹਨਾਂ ਦਾ ਪੰਜਾਬ ਦੇ ਪਾਣੀਆਂ ਪ੍ਰਤੀ ਕੋਈ ਵੀ ਜਿਹੜਾ ਧਿਆਨ ਨਹੀਂ ਸੀਗਾ ਤੇ ਉਹ ਕਹਿੰਦੇ ਸੀਗੇ ਵੀ ਸਾਨੂੰ ਪਾਣੀ ਨਹੀਂ ਚਾਹੀਦਾ, ਸਾਨੂੰ ਹਰਿਆਣਾ ਦੇ ਦਿਓ। ਠੀਕ, ਮਤਲਬ ਪਾਣੀਆਂ ਦਾ ਕਿਤੇ ਕੋਈ ਨਾਮ ਨਿਸ਼ਾਨ ਨਹੀਂ ਹੈਗਾ ਹਰਿਆਣੇ ਦੇ ਆਗੂਆਂ ਦੇ ਵਿੱਚ। ਨਹੀਂ ਤਾਂ ਆਗੂ ਤਾਂ ਵੱਧ ਸਭ ਤੋਂ ਪਹਿਲਾਂ ਤੀਲੀ ਲਾਉਂਦੇ ਨੇ ਵੀ ਭਾਈ ਸਾਨੂੰ ਆਹ ਚੀਜ਼ ਚਾਹੀਦੀ ਹੈ, ਜਦ ਕਿ ਆਗੂ ਕਹਿੰਦੇ ਨੇ ਹਰਿਆਣੇ ਦੇ ਵੀ ਸਾਨੂੰ ਪਾਣੀ ਨਹੀਂ ਚਾਹੀਦਾ, ਤੁਸੀਂ ਹਰਿਆਣਾ ਅਲੱਗ ਕਰ ਦਿਓ। ਇੱਧਰੋਂ ਸ਼੍ਰੋਮਣੀ akali dal ਲੱਗਿਆ ਹੋਇਆ ਕਿ ਸਾਨੂੰ ਪੰਜਾਬੀ ਬੋਲਦੇ ਇਲਾਕਿਆਂ ਦੇ ਨਾਂ ਤੇ ਸਾਡਾ ਪੰਜਾਬੀ ਸੂਬਾ ਬਣਾਇਆ ਜਾਵੇ। ਉਹ ਪੰਜਾਬੀ ਸੂਬਾ ਜਿਹੜਾ ਬਣਾਉਣ ਦੀ ਜਿਹੜੀ ਉਹਨਾਂ ਦੀ ਮੰਗ ਸੀਗੀ, ਉਹ ਇਕੱਲੀ ਇੱਥੇ ਤੱਕ ਅੰਬਾਲੇ ਤੱਕ ਨਹੀਂ ਸੀਗੀ। ਆਪਾਂ ਕਹਿੰਦੇ ਨਾ ਅੰਬਾਲਾ, ਕਰਨਾਲ ਤੇ ਸਿਰਸਾ ਸਾਨੂੰ ਨਹੀਂ ਮਿਲਿਆ, ਡੱਬਵਾਲੀ ਜਿਹੜਾ ਸਾਨੂੰ ਨਹੀਂ ਮਿਲਿਆ, ਉਹਦੇ ਵਿੱਚ ਅੰਬਾਲਾ ਸੀ, ਕਰਨਾਲ ਸੀ, ਡੱਬਵਾਲੀ ਸੀ, ਸਿਰਸਾ ਸੀ, ਹੋਰ ਕਈ ਇਲਾਕੇ ਸੀਗੇ, ਰੋਹਤਕ ਵੀ ਸੀ ਤੇ ਜੀਂਦ ਵੀ ਸੀ, ਵੀ ਜਿਹੜਾ ਪੰਜਾਬੀ ਬੋਲਦੇ ਇਲਾਕਿਆਂ ਦੇ ਵਿੱਚ ਗਿਣਿਆ ਜਾਂਦਾ। ਇਹਦੇ ਵਿੱਚ ਇੱਕ ਹੋਰ ਜਿਹੜੀ ਸਾਂਝ ਜੁੜਦੀ ਹੈ, ਉਹ ਇਹ ਜੁੜਦੀ ਹੈ ਜਾਟ ਤੇ ਜੱਟ ਦੀ। ਜਿਹੜੇ ਭਾਰਤੀ ਪਰੰਪਰਾ ਦੇ ਗ੍ਰੰਥ ਨੇ ਉਹ ਇਹ ਗੱਲ ਮੰਨਦੇ ਨੇ, ਜਿਹੜੇ ਪੁਰਾਣਿਕ ਗ੍ਰੰਥ ਨੇ, ਇਤਿਹਾਸਕ ਗ੍ਰੰਥ ਨੇ, ਉਹ ਇਹ ਗੱਲ ਮੰਨਦੇ ਨੇ ਵੀ ਕਿ ਜਿਹੜਾ ਜਮਨਾ ਤੋਂ ਪਾਰ ਸਿੰਧ ਤੱਕ ਦਾ ਇਲਾਕਾ ਹੈ ਨਾ, ਵੀ ਇਹ ਮਲੇਛਾਂ ਦਾ ਇਲਾਕਾ ਹੈ। ਠੀਕ ਹੈ, ਉਹਦੇ 'ਚ ਇਕੱਲੇ ਸ਼ੂਦਰ ਨਹੀਂ ਆਉਂਦੇ, ਉਹਦੇ 'ਚ ਜੱਟ, ਜਾਟ ਸਾਰੇ ਹੀ ਆਉਂਦੇ ਨੇ। ਉਹ ਕਿਹੜੀ ਗੱਲੋਂ ਕਰਦੇ ਨੇ, ਉਹ ਕਿਸ ਨੁਕਤੇ ਨਿਗਾਹ ਤੋਂ ਕਰਦੇ ਨੇ, ਉਹ ਬਹੁਤ ਲੰਬਾ ਚਲਾ ਜਾਊਗਾ। ਪਰ ਉਹਨਾਂ ਦਾ ਯਮੁਨਾ ਪਾਰ ਤੋਂ ਸਿੰਧ ਤੱਕ ਦਾ ਇਲਾਕਾ ਮਲੇਛਾਂ ਦੇ ਵਿੱਚ ਗਿਣਿਆ ਜਾਣਾ, ਉਹਨਾਂ ਦੇ ਗ੍ਰੰਥਾਂ ਦੇ ਵਿੱਚ ਇਹ ਗੱਲ ਪਈ ਹੈ, ਇਤਿਹਾਸਕ ਗ੍ਰੰਥਾਂ ਦੇ ਵਿੱਚ। ਹੁਣ ਇਹ ਜਿਹੜੀ ਸਾਈਕੋਲੋਜੀ ਇਹ ਬਹੁਤ ਕੰਮ ਕਰਦੀ ਹੈ, ਛੱਡਦੀ ਨਹੀਂ ਇਹ। ਇਹ ਜਿਹੜਾ ਧਰਾਤਲ ਹੈ ਨਾ, ਜਿੱਥੇ ਅਸੀਂ ਖੜੇ ਹਾਂ ਤੇ ਜਿੱਥੇ ਉਹ ਖੜੇ ਨੇ ਹਿੰਦੀ ਬੈਲਟ ਵਾਲੇ, ਇਹ ਹੁਣ ਵੀ ਕੰਮ ਕਰ ਰਹੀ ਹੈ।
ਇਹੀ ਕਾਰਨ ਹੈ ਕਿ ਜੱਟ ਤੇ ਜਾਟ ਅੱਜ ਵੀ ਜਿਹੜਾ ਭਾਜਪਾ ਦੇ ਨਾਲ ਉੱਦਾਂ ਨਹੀਂ ਜੁੜਦਾ ਹੈਗਾ। ਜਿਹੜੇ ਕਿ ਤੁਸੀਂ ਦੇਖੋ, ਜੱਟ ਤੇ ਜਾਟ ਦੋਹੇ ਉਹ ਬੰਦੇ ਨੇ ਜਿਹੜੇ ਕਿ ਬ੍ਰਾਹਮਣਵਾਦ ਦੇ ਝੁਕਾਅ ਦੇ ਵਿੱਚ ਬਹੁਤ ਘੱਟ ਨੇ, ਹਨਾ। ਬ੍ਰਾਹਮਣਵਾਦ ਦੀਆਂ ਜਿਹੜੀਆਂ ਰਹੁ ਰੀਤੀਆਂ ਨੇ, ਹਨਾ, ਕਰਮਕਾਂਡ ਨੇ, ਉਹਨਾਂ ਵੱਲ ਉਹਨਾਂ ਦਾ ਝੁਕਾਅ ਨਹੀਂ ਹੈਗਾ, ਹਨਾ।
ਕਰਮਕਾਂਡ
ਉਹ ਹੁਣ ਜਿਹੜੇ ਉਹ ਹਿੰਦੂ ਬੈਲਟ ਹੈਗੀ ਆ, ਹਨਾ, ਹਿੰਦੀ ਬੈਲਟ ਹੈ, ਉਹਨਾਂ ਦਾ ਲੋਕਾਂ ਦੇ ਉੱਤੇ 90% ਕੁੰਡਾ ਤਾਂ ਇਹਨਾਂ ਕਰਮਕਾਂਡਾਂ, ਇਹਨਾਂ ਰਹੁ ਰੀਤਾਂ ਕਰਕੇ ਹੀ ਪਿਆ ਹੋਇਆ, ਠੀਕ। ਹੁਣ ਉਹ ਇਹ ਮੰਨਦੇ ਨਹੀਂ, ਜੱਟ ਵੀ ਨਹੀਂ ਮੰਨਦਾ, ਜਾਟ ਵੀ ਨਹੀਂ ਮੰਨਦਾ, ਇੱਥੇ ਤਾਂ ਸ਼ੂਦਰ ਵੀ ਨਹੀਂ ਉਵੇਂ ਮੰਨਦਾ, ਤੇ ਇਸ ਕਰਕੇ ਉਹਨਾਂ ਦਾ ਕੁੰਡਾ ਇੱਥੇ ਪਿਆ ਨਹੀਂ ਕਦੇ, ਠੀਕ। ਹੁਣ ਹੋਇਆ ਕੀ ਕਿ ਜਦੋਂ ਅੰਗਰੇਜ਼ ਇੱਥੋਂ ਗਏ ਨੇ ਭਾਰਤ ਦੇ ਵਿੱਚੋਂ, ਤਾਂ ਭਾਰਤ ਦੇ ਵਿੱਚੋਂ ਲਾ ਲਓ ਜਾਂ ਦੁਨੀਆ ਦੇ ਵਿੱਚੋਂ ਜਿੱਥੇ ਵੀ ਉਹਨਾਂ ਨੇ ਰਾਜ ਕੀਤਾ, ਉੱਥੋਂ ਉੱਥੋਂ ਆਪਾਂ ਉਹਨਾਂ ਦੀ ਨਿਸ਼ਾਨਦੇਹੀ ਕਰਦੇ ਹਾਂ। ਭਾਰਤ ਦੇ ਵਿੱਚ ਉਹਨਾਂ ਨੇ ਦੋ ਖਲਾਅ ਛੱਡੇ, ਦੋ ਪੁਆੜਿਆਂ ਦੀਆਂ ਜੜ ਹਮੇਸ਼ਾ ਲਈ ਛੱਡਤੀਆਂ, ਇੱਕ ਕਸ਼ਮੀਰ,
ਬਿਲਕੁਲ ਦੋਸਤ।
ਠੀਕ, ਇੱਕ ਪੰਜਾਬ। ਇਹ ਹਮੇਸ਼ਾ ਲਈ ਛੱਡਤੀਆਂ। ਕੁਝ ਕੁ ਇਲਾਕੇ ਆਪਾਂ ਉੱਧਰਲੇ ਮੰਨ ਲਈਏ ਚੀਨ ਦੇ ਨਾਲ ਜਿਹੜੇ ਲੱਗਦੇ ਨੇ, ਵੀ ਜਿਨ੍ਹਾਂ ਦਾ ਉਹ ਕਦੇ ਹੱਲ ਨਹੀਂ ਕਰਕੇ ਗਏ। ਇਹ ਹੱਲ ਨਾ ਕਰਨਾ ਹੀ ਉਹਨਾਂ ਦੀ ਜਿਹੜੀ ਨੀਤੀ ਸੀ। ਐ ਨਹੀਂ ਹੁੰਦਾ ਵੀ ਹੱਲ ਕੀਤੇ ਨਹੀਂ ਜਾ ਸਕਦੇ, ਹੱਲ ਨਾ ਕਰਨਾ ਹੀ ਨੀਤੀ ਸੀ ਤਾਂ ਜੋ ਇਹਨਾਂ ਨੂੰ ਸਾਡੀ ਲੋੜ ਬਾਰ-ਬਾਰ ਪੈਂਦੀ ਰਹੇ ਜਾਂ ਇਹਨਾਂ ਦਾ ਏਰੀਆ ਡਿਸਟਰਬ ਰਵੇ, ਅਸੀਂ ਇਹਨਾਂ ਤੋਂ ਪਾਸੇ ਹਟ ਕੇ ਵੀ ਇਹਨਾਂ ਦੇ ਉੱਤੇ ਕਾਬਜ ਰਹੀਏ। ਅੰਗਰੇਜ਼ ਭਾਵੇਂ ਚਲੇ ਗਏ, ਪਰ ਉਹਨਾਂ ਦੀ ਜਿਹੜੀ ਦਖਲਅੰਦਾਜ਼ੀ, ਭਾਵੇਂ ਉਹ ਅੱਜ ਅਮਰੀਕਾ ਦੇ ਰੂਪ ਦੇ ਵਿੱਚ ਹੈ, ਭਾਵੇਂ ਉਹ ਕਿਸੇ ਹੋਰ ਦੇਸ਼ ਦੇ ਰੂਪ ਦੇ ਵਿੱਚ ਹੈ, ਉਹ ਅੱਜ ਵੀ ਹੈਗੀ ਹੈ। ਹੁਣ ਇਹਦੇ ਵਿੱਚ ਇਹ ਗੱਲ ਦੇਖਣ ਵਾਲੀ ਹੈ ਕਿ ਇਹੀ ਨੀਤੀ ਬਾਅਦ ਦੇ ਵਿੱਚ ਭਾਰਤ ਦੀਆਂ ਜਿਹੜੀਆਂ ਸੱਤਾਧਾਰੀ ਧਿਰਾਂ ਸੀਗੀਆਂ ਉਹਨਾਂ ਨੇ ਅਪਣਾਈ, ਜਵਾਹਰ ਲਾਲ ਨਹਿਰੂ ਤੋਂ ਲੈ ਕੇ ਹੁਣ ਨਰਿੰਦਰ ਮੋਦੀ ਤੱਕ। ਭਾਵੇਂ ਉਹ ਆਪਸ ਦੇ ਵਿੱਚ ਇੱਕ ਦੂਜੇ ਨਾਲ ਕਾਟੋ ਕਲੇਸ਼ ਕਰੀ ਜਾਣ, ਤੂੰ ਤੂੰ ਮੈਂ ਮੈਂ ਕਰੀ ਜਾਣ, ਹਨਾ, ਚਿੱਕੜ ਉਛਾਲੀ ਜਾਣ, ਉਹ ਆਪਸ ਦੇ ਵਿੱਚ ਇੱਕੋ ਹੀ ਚੀਜ਼ ਹੈ। ਜਿਹੜੀ ਡੀਪ ਸਟੇਟ ਦੀ ਨੀਤੀ ਹੈ ਉਹ ਇੱਕੋ ਹੀ ਹੈ। ਕਿੱਦਾਂ ਇੱਕੋ ਹੈ? ਹੁਣ ਆਪਾਂ ਗੱਲ ਕਰਦੇ ਹਾਂ ਕਿ ਬੰਸੀ ਲਾਲ ਨੇ ਕਿਹਾ ਸੀਗਾ ਕਿ ਹਰਿਆਣੇ ਦੇ ਆਗੂਆਂ ਨੇ ਕਿਹਾ ਸੀਗਾ ਵੀ ਸਾਨੂੰ ਪਾਣੀ ਨਹੀਂ ਚਾਹੀਦਾ, ਸਾਨੂੰ ਪੰਜਾਬ ਤੋਂ ਪਾਣੀ ਨਹੀਂ ਚਾਹੀਦਾ। ਉਹ ਇਸ ਕਰਕੇ ਨਹੀਂ ਕਹਿੰਦੇ ਸੀਗੇ ਵੀ ਭਾਈ ਉਹਨਾਂ ਨੂੰ ਪਾਣੀ ਨਹੀਂ ਚਾਹੀਦਾ, ਪਾਣੀ ਉਹਨਾਂ ਨੂੰ ਚਾਹੀਦਾ ਸੀ, ਪਰ ਉਹਨਾਂ ਨੂੰ ਇਹ ਪਤਾ ਸੀਗਾ ਵੀ ਸਤਲੁਜ ਉੱਧਰੋਂ ਵਹਿੰਦਾ ਹੈ, ਬਿਆਸ ਉੱਧਰੋਂ ਵਹਿੰਦਾ ਹੈ, ਵੀ ਸਾਡੇ ਕੋਲੇ ਪਾਣੀ ਕਿੱਥੋਂ ਆਉਣਾ, ਦਰਿਆ ਤਾਂ ਉੱਧਰ ਵਹਿੰਦੇ ਨੇ, ਠੀਕ। ਪਰ ਨੀਤੀ ਦੇਖੋ ਤੁਸੀਂ, ਇਹ ਖੇਡੀ ਜਾ ਰਹੀ ਹੈ। ਇਹ ਚਾਲਾਂ ਐ ਨਹੀਂ ਹੈਗਾ 66 ਤੋਂ ਬਾਅਦ ਸ਼ੁਰੂ ਹੋਈਆਂ ਸੀਗੀਆਂ, ਇਹ ਉਦੋਂ ਹੀ ਸ਼ੁਰੂ ਹੋ ਗਈਆਂ ਸੀਗੀਆਂ। ਨੀਤੀ ਇਹ ਖੇਡੀ ਜਾ ਰਹੀ ਹੈ ਕਿ ਇਹਨਾਂ ਦੋਨਾਂ ਦੇ ਸਟੇਟ ਜਿਹੜੇ ਅਲੱਗ-ਅਲੱਗ ਹੋਣੇ ਨੇ, ਇਹਨਾਂ ਦਾ ਇੱਕ ਕਲੈਸ਼ ਹਮੇਸ਼ਾ ਲਈ ਰੱਖਿਆ ਜਾਵੇ।
ਨੀਤੀ ਇਹ ਵੀ ਹੋ ਸਕਦੀ ਹੈ ਵੀ ਜੱਟ ਤੇ ਜਾਟ ਕੱਲ੍ਹ ਨੂੰ ਆਪਸ 'ਚ ਇਕੱਠਾ ਨਾ ਹੋ ਜੇ।
ਤੇ ਇਕੱਠੇ ਹੋਣ ਦਾ ਨਤੀਜਾ ਅਸੀਂ ਆਪਣਾ ਕਿਸਾਨ ਅੰਦੋਲਨ ਵੇਲੇ ਅਸੀਂ ਦੇਖ ਚੁੱਕੇ ਹਾਂ, ਬਹੁਤ ਹੱਦ ਤੱਕ।
ਨਤੀਜਾ ਦੇਖ ਚੁੱਕੇ ਹਾਂ, ਇਹ ਵੀ ਨਤੀਜਾ ਦੇਖ ਚੁੱਕੇ ਹਾਂ ਕਿ ਜਿਹੜੀ ਫੁੱਟ ਪਾਉਣ ਦੀ ਕੋਸ਼ਿਸ਼, ਜਿਹੜਾ ਕਲੇਸ਼ ਹਮੇਸ਼ਾ ਲਈ ਰੱਖਣ ਦੀ ਕੋਸ਼ਿਸ਼ ਹਨਾ ਪਾਣੀਆਂ ਦੇ ਨਾਂ ਤੋਂ ਕੀਤੀ, chandigarh ਦੇ ਨਾਂ ਤੋਂ ਕੀਤੀ, ਉਹ ਉੱਥੇ ਉਹਨਾਂ ਦਾ ਜਿਹੜਾ ਬਿਲਕੁਲ ਡਿੱਗ ਗਿਆ, ਮੂਧੇ ਮੂੰਹ ਡਿੱਗ ਗਿਆ ਇਹਨਾਂ ਡੀਪ ਸਟੇਟ ਦਾ, ਤੇ ਆਪਸ ਦੇ ਵਿੱਚ ਉਹ ਇਕੱਠੇ ਹੋ ਗਏ। ਤੇ ਅੱਜ ਵੀ ਜਦੋਂ ਇੱਕ ਦੂਜੇ ਨੂੰ ਲੋੜ ਪੈਂਦੀ ਹੈ ਤਾਂ ਉਹ ਇੱਕ ਦੂਜੇ ਦੀ ਆਵਾਜ਼ ਤੇ ਜਿਹੜਾ ਉਹ ਚਲੇ ਜਾਂਦੇ ਨੇ। ਹੁਣ chandigarh ਵੀ ਇਸੇ ਬਣਾ ਤੇ ਰੱਖਿਆ ਗਿਆ ਸੀਗਾ, ਨਹੀਂ ਤਾਂ ਅੱਜ ਤੱਕ ਇੱਕ ਤੁਸੀਂ ਦੱਸ ਦਿਓ ਕੈਪੀਟਲ ਕਿਸੇ ਸਟੇਟ ਦੀ ਵੀ ਜਿਹੜੀ ਦੋ ਸਟੇਟ ਨੇ ਤੇ ਕੈਪੀਟਲ ਉਹਨਾਂ ਦੀ ਇੱਕ ਹੈ,
ਇਹ ਮੇਰਾ ਖਿਆਲ ਹੈ ਕਿਤੇ ਵੀ ਨਹੀਂ ਹੋਣੀ,
ਕਿਤੇ ਵੀ ਨਹੀਂ ਹੈਗੀ, ਹਨਾ। ਹੁਣ ਇਹ ਚੀਜ਼ਾਂ ਰੱਖੀਆਂ ਗਈਆਂ, ਇਹ ਹਰਿਆਣੇ ਦੇ ਆਗੂਆਂ ਦੀ ਮੰਗ ਕੋਈ ਨਹੀਂ ਸੀ, ਉਹਨਾਂ ਦੀ ਮੰਗ ਬਣਾਈ ਗਈ
ਤਾਂ ਕਿ ਜੱਟ ਤੇ ਜਾਟ ਇਕੱਠੇ ਨਾ ਹੋ ਜਾਣ।
ਜੱਟ ਤੇ ਜਾਟ ਕਦੇ ਇਕੱਠਾ ਨਾ ਹੋਵੇ। ਇਹ ਜੱਟ ਤੇ ਜਾਟ ਨਾ ਇਕੱਠੇ ਹੋਣ ਦੀ ਇੱਕ ਤਾਂ ਮੈਂ ਤੁਹਾਨੂੰ ਬ੍ਰਾਹਮਣਵਾਦ ਤੇ ਕਰਮਕਾਂਡ ਦੀਆਂ ਗੱਲਾਂ ਦੱਸੀਆਂ, ਇੱਕ ਇਹ ਵੀ ਸੀਗਾ ਕਿ ਜਿਹੜੀ ਇਹ ਹਰਿਆਣਵੀ ਬੋਲੀ ਹੈ ਜਾਂ ਬਾਗੜੀ ਬੋਲੀ ਹੈ, ਇਹ ਬੋਲੀ ਦੇ ਨੁਕਤੇ ਤੋਂ ਵੀ ਇਹ ਹਿੰਦੀ ਦੇ ਲਾਗੇ ਨਹੀਂ ਹੈਗੀ ਇੰਨੀ ਜਿੰਨੀ ਕਿ ਇਹ ਪੰਜਾਬੀ ਦੇ ਲਾਗੇ ਹੈਗੀ ਹੈ। ਇਹ ਭਾਸ਼ਾ ਮਾਹਰ ਡਾਕਟਰ ਜੋਗਾ ਸਿੰਘ ਨੇ, ਉਹ ਇਸ ਦੀ ਗੱਲ ਕਰਦੇ ਹੁੰਦੇ ਨੇ।
ਹੂੰ
ਹੁਣ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਸਾਂਝ ਹੈ ਜਿਹੜੀ ਪੰਜਾਬ ਨਾਲ ਰੱਖ ਰਹੀ ਹੈ, ਸਿੱਖਾਂ ਨਾਲ ਰੱਖ ਰਹੀ ਹੈ, ਹਰਿਆਣੇ ਦੇ ਲੋਕਾਂ ਦੀ, ਹਰਿਆਣੇ ਦੇ ਜਾਟਾਂ ਦੀ ਸਿੱਖਾਂ ਨਾਲ ਇੱਕ ਸਾਂਝ ਬਣਦੀ ਨਜ਼ਰ ਆਉਂਦੀ ਹੈ।
ਹੂੰ ਹੂੰ ਹੂੰ
ਇਹ ਸਾਂਝ ਕਦੇ ਨਾ ਰਵੇ, ਇਸ ਕਰਕੇ ਪੰਜਾਬੀ ਬੋਲੀ ਦੇ ਇਲਾਕਿਆਂ ਦਾ ਰੇੜਕਾ ਖੜਾ ਕਰਕੇ ਰੱਖਿਆ ਗਿਆ, ਪਾਣੀ ਦਾ ਰੇੜਕਾ ਖੜਾ ਕਰਕੇ ਰੱਖਿਆ ਗਿਆ SYL ਦੇ ਨਾਮ ਤੋਂ, ਜਦ ਕਿ ਉਹਦੇ 'ਚ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ। chandigarh ਦਾ ਰੇੜਕਾ ਹਮੇਸ਼ਾ ਲਈ ਖੜਾ ਕਰਕੇ ਰੱਖਿਆ ਗਿਆ ਵੀ ਇਹਨਾਂ ਦੀ ਸਾਂਝ ਨਾ ਬਣੇ ਆਪਸ ਦੇ ਵਿੱਚ। ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਚਾਹੁੰਦੇ ਨੇ ਵੀ ਇਹ ਨਾ ਹੋਣ, ਹਰਿਆਣੇ ਦੇ ਬਾਅਦ ਦੇ ਵਾਲੇ ਆਗੂ ਵੀ ਇਹੀ ਚਾਹੁੰਦੇ ਨੇ ਕਿ ਇਸ ਗੱਲਾਂ ਇਦਾਂ ਦੀਆਂ ਹੁਣ ਨਾ ਹੋਣ। ਹੁਣ ਹਰਿਆਣੇ ਦਾ ਆਗੂ ਐ ਨਹੀਂ ਵੀ ਜੀ ਉਸੇ ਸਟੇਜ ਤੇ ਖੜਾ 66 ਤੋਂ ਪਹਿਲਾਂ ਵਾਲੀ ਵੀ ਸਾਨੂੰ ਪਾਣੀ ਨਹੀਂ ਚਾਹੀਦਾ। ਹੁਣ ਤਾਂ ਜਿਹੜੇ ਉਹ ਕਹਿੰਦੇ ਨੇ ਕਿ ਸਾਨੂੰ ਪਾਣੀ ਚਾਹੀਦਾ ਹੀ ਚਾਹੀਦਾ ਹਰਿਆਣੇ ਨੂੰ, ਜਿਹੜਾ ਜਾ ਰਿਹਾ ਉਹ ਤੋਂ ਵੀ ਵੱਧ ਚਾਹੀਦਾ। ਆਪਾਂ ਹਾਲੀਆ 'ਚ ਹੀ ਦੇਖਿਆ ਕਿੰਨਾ ਕਲੇਸ਼ ਹੋਇਆ, ਭਾਵੇਂ ਉਹ BBMB ਦੇ ਵਿੱਚ ਪਾਣੀ ਦੀ ਵੰਡ ਨੂੰ ਲੈ ਕੇ ਹੋਵੇ, ਤਾਂ ਉਹ ਭਾਵੇਂ ਉਹ SYL ਨੂੰ ਲੈ ਕੇ ਹੋਵੇ। ਉਹਦੇ ਆਗੂ ਕਹਿੰਦੇ ਨੇ ਵੀ ਅਸੀਂ SYL ਕੱਢਾਂਗੇ, SYL ਦਾ ਪਾਣੀ ਇੱਥੇ ਆਊਗਾ। ਚੌਟਾਲਾ ਕਹਿੰਦਾ, ਖੁਦ ਅਭੇ ਚੌਟਾਲਾ ਕਹਿੰਦਾ, ਜਿਨ੍ਹਾਂ ਦੀ ਯਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ, ਜਿਹੜੇ ਇੱਕ ਦੂਜੇ ਨੂੰ ਪੱਗ ਵੱਟ ਭਰਾ ਕਹਿੰਦੇ ਨੇ, ਹਨਾ। ਸੋ ਤੁਸੀਂ ਪੱਗ ਵੱਟ ਭਰਾ ਬਣੋ, ਤੁਸੀਂ ਯਾਰੀਆਂ ਰੱਖੋ ਤੁਸੀਂ, ਪਰ ਇਹਦਾ ਖਮਿਆਜ਼ਾ ਪੰਜਾਬ ਨਾ ਭੁਗਤੇ, ਤੇ ਜਿਹੜਾ ਕਿ ਭੁਗਤਿਆ ਤੁਹਾਡੀਆਂ ਯਾਰੀਆਂ ਦਾ ਖਮਿਆਜ਼ਾ। ਹਮੇਸ਼ਾ SYL ਦੇ ਉੱਤੇ ਇਹ ਗੱਲ ਆਉਂਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਚਾਂਦੀ ਦੀਆਂ ਬਠਲਾਂ ਤੇ ਕਹੀਆਂ ਲੈ ਕੇ ਆ ਗਿਆ ਸੀਗਾ ਹੈ ਇੰਦਰਾ ਗਾਂਧੀ ਨੂੰ ਉੱਥੇ ਦੇਣ ਲਈ, ਪਰ ਉਹ ਤੋਂ ਪਹਿਲਾਂ ਇਹ ਗੱਲ ਜਿਹੜੀ ਉਹ ਕੋਈ ਨਹੀਂ ਕਰਦਾ ਕਿ ਜਿਹੜਾ SYL ਦਾ ਕੇਂਦਰ ਸਰਕਾਰ ਵੱਲੋਂ, ਹਰਿਆਣਾ ਦੀ ਸਰਕਾਰ ਵੱਲੋਂ ਮਿਲਿਆ ਹੋਇਆ ਇੱਕ ਚੈੱਕ ਜਿਹੜਾ ਉਹ ਲਿਆ ਗਿਆ ਸੀਗਾ ਪੰਜਾਬ ਵੱਲੋਂ, ਉਹ ਕਿਹਨੇ ਲਿਆ ਸੀਗਾ? ਉਹ ਲਿਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਠੀਕ, ਹੁਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਦੀ ਅਦਾਇਗੀ ਲੈ ਰਹੇ ਨੇ ਵੀ ਭਾਈ ਠੀਕ ਹੈ, ਤੁਸੀਂ ਸਾਨੂੰ ਮਾਇਆ ਦਿਓ, ਅਸੀਂ ਤੁਹਾਨੂੰ SYL ਦੇਵਾਂਗੇ। ਉਹ ਐਵੇਂ ਨਹੀਂ ਹੋ ਰਿਹਾ ਵੀ ਤੁਸੀਂ ਸਾਨੂੰ ਮਾਇਆ ਦਿਓ, ਅਸੀਂ ਤੁਹਾਨੂੰ SYL ਦੇਵਾਂਗੇ। ਉਹ ਤਾਂ ਕਰਕੇ ਹੋ ਰਿਹਾ ਕਿ ਉਹਨਾਂ ਦੀ ਯਾਰੀ ਚੌਟਾਲਿਆਂ ਦੇ ਨਾਲ ਹੈ, ਪੱਗਵੱਟ ਭਰਾ ਨੇ। ਉਹ ਪੱਗਵੱਟ ਭਰਾ ਤੋਂ ਇਲਾਵਾ ਇਹ ਵੀ ਹੈ, ਜਦੋਂ ਕਹਿੰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਜੇਲ੍ਹ 'ਚ ਸੀਗੇ ਤਾਂ ਚੌਧਰੀ ਦੇਵੀ ਲਾਲ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੀ ਧੀ ਪ੍ਰਨੀਤ ਕੌਰ ਉਹਨਾਂ ਦਾ ਆਨੰਦ ਕਾਰਜ ਵੇਲੇ ਪੱਲਾ ਜਿਹੜਾ ਉਹਨਾਂ ਨੇ ਫੜਾਇਆ ਸੀਗਾ। ਮਤਲਬ ਇੱਕ ਪਿਓ ਦੀ ਰਸਮ ਹੈ ਜਿਹੜੀ ਉਹਨਾਂ ਨੇ ਉਦੋਂ ਅਦਾ ਕੀਤੀ ਸੀਗੀ ਚੌਧਰੀ ਦੇਵੀ ਲਾਲ ਨੇ। ਬਹੁਤ ਚੰਗੀ ਗੱਲ ਹੈ, ਪਰ ਖਮਿਆਜ਼ਾ ਪੰਜਾਬ ਭੁਗਤਿਆ ਤੁਹਾਡੀਆਂ ਯਾਰੀਆਂ ਦਾ, ਸਿਆਸੀ ਯਾਰੀਆਂ ਦਾ, ਤੁਹਾਡੀ ਹਿੱਸੇਦਾਰੀਆਂ ਦਾ, ਇਹਦਾ ਸਾਰਾ ਖਮਿਆਜ਼ਾ ਪੰਜਾਬ ਨੇ ਭੁਗਤਿਆ। ਰੇੜਕਾ ਬੇਸ਼ੱਕ ਕੇਂਦਰ ਨੇ ਪਾ ਕੇ ਰੱਖਿਆ, ਪਰ ਤੁਸੀਂ ਉਹਨਾਂ ਦੇ ਰੇੜਕੇ ਨੂੰ ਆਪਣੀ ਯਾਰੀਆਂ ਦੇ ਵਿੱਚ, ਆਪਣੇ ਮੁਨਾਫਿਆਂ ਦੇ ਵਿੱਚ ਬਦਲਿਆ। ਤੁਸੀਂ ਉਹਦੇ ਲਈ ਪੰਜਾਬ ਦਾ ਭਲਾ ਨਹੀਂ ਲੋਚਿਆ ਹੈਗਾ।
ਸਰਦਾਰ ਸਾਹਿਬ, ਅਸੀਂ ਦੁਬਾਰੇ ਮੁੜ ਤੁਹਾਨੂੰ ਉਸੇ ਮੁੱਦੇ ਤੇ ਲੈ ਅੱਗੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪੰਥਕ ਆਗੂ ਬਣ ਕੇ ਉੱਭਰ ਰਹੇ ਨੇ।
ਹੂੰ ਹੂੰ ਹੂੰ
ਉਸ ਚੌਟਾਲਾ ਹੁਣਾਂ ਦੀ ਸਟੇਜ 'ਤੇ ਜਾ ਕੇ ਕੀ ਇਹ ਜਿਹੜੇ ਪੰਥਕ ਮੁੱਦੇ ਸੀ ਪਹਿਲਾਂ ਸਰਕਾਰਾਂ ਦੇ ਵਿੱਚ ਰਹਿ ਚੁੱਕੇ ਜਾਂ ਛੱਡ ਚੁੱਕੇ ਨੇ, ਜਾਂ ਉਹਨਾਂ ਦੀ ਕੋਈ ਕੋਝੀ ਚਾਲ ਸੀ ਵੀ ਇਹ ਖੜ੍ਹੀ ਰੱਖਣੇ ਨੇ, ਕੀ ਉਹ ਭਵਿੱਖ ਦੇ ਵਿੱਚ ਹੱਲ ਹੋਣ ਦੇ ਕੋਈ ਅਸਾਰ ਜਾਪਦੇ?
ਹੂੰ ਹੂੰ ਦੇਖੋ, ਆਪਾਂ ਜਿਵੇਂ ਗੱਲ ਕੀਤੀ ਕਿ ਇਹ ਮੁੱਦੇ ਨੇ ਜਿਹੜੇ ਹਨਾ, ਇਹ ਸਿਰਫ ਸਿਆਸੀ ਮੁੱਦੇ ਨੇ, ਲੋਕਾਂ ਦੀ ਇਹਨੂੰ ਲੋੜ ਨਹੀਂ ਹੈਗੀ। ਹਰਿਆਣੇ ਨੂੰ ਹੁਣ ਜਿੰਨਾ ਪਾਣੀ ਜਾ ਰਿਹਾ ਹੈਗਾ ਉਹ SYL ਤੋਂ ਵੱਧ ਜਾ ਰਿਹਾ ਹੈਗਾ। ਠੀਕ ਹੈ, ਜਿੰਨਾ ਪਾਣੀ ਹਰਿਆਣੇ ਨੂੰ ਜਾ ਰਿਹਾ ਉਹ SYL ਤੋਂ ਵੱਧ ਜਾ ਰਿਹਾ, ਜਿਹੜਾ ਕਿ SYL ਦੇ ਵਿੱਚ ਜਾਣਾ ਉਹ ਤੋਂ ਵੱਧ ਮਿਲ ਰਿਹਾ ਉਹਨਾਂ ਨੂੰ ਪਾਣੀ ਤਾਂ ਨਹਿਰ ਦੇ ਜ਼ਰੀਏ ਮਿਲ ਰਿਹਾ ਹੈਗਾ। ਦੂਜੀ ਗੱਲ, ਹੁਣ ਉਹ ਸਥਿਤੀ ਨਹੀਂ ਹੈਗੀ 66 ਵਾਲੀ ਜਿੰਨਾ ਪਾਣੀ ਹੋਵੇ ਦਰਿਆਵਾਂ ਦੇ ਵਿੱਚ, ਦਰਿਆ ਤਾਂ ਸੁੱਕੇ ਵਗਦੇ ਨੇ, ਇਹ ਤਾਂ ਉਦੋਂ ਹੀ ਮਾਰ ਪੈਂਦੀ ਹੈ ਜਦੋਂ ਹੜ੍ਹ ਆਉਂਦੇ ਨੇ, ਤੇ ਉਹ ਪੰਜਾਬ ਝੱਲਦਾ, ਨਾ ਉਹ ਰਾਜਸਥਾਨ ਨੇ ਝੱਲਣੀ ਹੈ, ਨਾ ਹਰਿਆਣੇ ਨੇ ਝੱਲਣੀ ਹੈ। ਇਹ ਇਲਾਕੇ ਦੇ ਤੌਰ ਤੇ ਹੈ, ਇਹ ਐ ਨਹੀਂ ਹੈਗਾ ਵੀ ਹਰਿਆਣੇ ਵਾਲਿਆਂ ਨੂੰ ਆਪਾਂ ਟਾਰਗੇਟ ਕਰ ਰਹੇ ਹਾਂ ਜਾਂ ਰਾਜਸਥਾਨ ਵਾਲਿਆਂ ਨੂੰ ਕਰ ਰਹੇ ਹਾਂ। ਇਹ ਤਾਂ ਦਰਿਆ ਦੇ ਨੇੜੇ ਜਿਹੜਾ ਕੰਢੇ ਬੈਠਾ ਉਸੇ ਨੇ ਮਾਰ ਝੱਲਣੀ ਹੈ। ਹੋ ਸਕਦਾ ਹਰਿਆਣੇ ਵਾਲੇ ਇੱਧਰ ਜ਼ਮੀਨ ਲੈ ਲੈਣ ਕੱਲ੍ਹ ਨੂੰ, ਪਰ ਮਾਰ ਉਹਨਾਂ ਨੂੰ ਵੀ ਝੱਲਣੀ ਪਊਗੀ। ਸੋ ਹੁਣ ਪਾਣੀਆਂ ਦੀ ਸਥਿਤੀ ਜਿਹੜੀ ਉਹ ਨਹੀਂ ਹੈਗੀ ਕਿ ਹੁਣ ਆਪਾਂ ਕਿਸੇ ਨੂੰ ਪਾਣੀ ਦੇਣ ਜੋਗੇ ਹੋਈਏ। ਪਾਣੀਆਂ ਦੀ ਸਥਿਤੀ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ ਇਹ ਗੱਲ ਕੀਤੀ ਗਈ ਹੈ, ਅੰਕੜੇ ਨੇ, ਰਿਪੋਰਟਾਂ ਨੇ ਕਿ 37 ਤੱਕ ਇਹਨੂੰ ਪੀਣ ਯੋਗ ਪਾਣੀ ਨਹੀਂ ਮਿਲਣਾ। ਠੀਕ ਰਹੀ ਗੱਲ chandigarh ਦੀ, ਹੁਣ ਮੈਂ ਤੁਹਾਨੂੰ ਗੱਲ ਜਿਹੜੀ ਆਖਦਾ ਕਿ ਇਹਨਾਂ ਨੇ ਰੇੜਕੇ ਖੜ੍ਹੇ ਕੀਤੇ ਅੰਗਰੇਜ਼ਾਂ ਦੀ ਨੀਤੀ ਦੇ ਤਹਿਤ। ਕੇਂਦਰ ਸਰਕਾਰਾਂ ਨੇ, ਭਾਰਤ ਦੀਆਂ ਸਰਕਾਰਾਂ ਨੇ ਅੰਗਰੇਜ਼ਾਂ ਦੀ ਨੀਤੀ ਦੇ ਉੱਤੇ ਚੱਲਦਿਆਂ, ਪਦ ਚਿੰਨ੍ਹਾਂ 'ਤੇ ਚੱਲਦਿਆਂ ਰੇੜਕੇ ਖੜ੍ਹੇ ਰੱਖੇ ਵੀ ਕੱਲ੍ਹ ਨੂੰ ਭਾਵੇਂ ਇਹਨਾਂ ਨੂੰ ਅੱਡ ਅੱਡ ਕਰ ਦਈਏ, ਸਰਦਾਰੀ ਸਾਡੀ ਰਵੇ।
ਆਪਸ 'ਚ ਮਿਲਣ ਨਾ, ਆਪਸ 'ਚ ਇਹਨਾਂ ਦੀ ਸਾਂਝ ਨਾ ਹੋਵੇ, ਤਾਂ ਜੋ ਅਸੀਂ ਡਿਵਾਈਡ ਐਂਡ ਰੂਲ ਦੀ ਜਿਹੜੀ ਪਾਲਿਸੀ ਖੇਡ ਕੇ, ਪੱਤਾ ਖੇਡ ਕੇ ਆਪੋ ਆਪਣਾ ਕੰਮ ਹੈ ਜਿਹੜਾ ਉਹ ਚਲਾਈ ਰੱਖੀਏ। ਤੇ ਇਹੀ ਹੁਣ ਦੋਹੇ ਸਟੇਟਾਂ ਦੇ ਵਿੱਚ ਹੋ ਰਿਹਾ, ਭਾਵੇਂ ਉਹ ਹਰਿਆਣਾ ਤੇ ਭਾਵੇਂ ਉਹ ਪੰਜਾਬ ਹੈ। ਸੋ ਇਹਨਾਂ ਦੇ ਮੁੱਦਿਆਂ ਦੀ ਜਿਹੜੀ ਹੱਲ ਨੇ, ਉਹ ਉਹਨਾਂ ਦੀ ਆਸ ਹਜੇ ਨੇੜੇ ਭਵਿੱਖ 'ਚ ਕੋਈ ਨਹੀਂ ਹੈਗੀ ਜੀ।
ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਰੀ ਵਿਚਾਰ ਚਰਚਾ ਦੇ ਦੌਰਾਨ ਤੁਸੀਂ ਸਾਨੂੰ ਦੱਸਿਆ ਕਿ ਇਹਨਾਂ ਦੇ ਕੀ ਅਸਲ ਨਤੀਜੇ ਸੀ, ਕੀ ਕਿੱਥੋਂ ਤੱਕ ਸਾਨੂੰ ਸਿੱਟੇ ਨਿਕਲ ਸਕਦੇ ਆ, ਸਿਆਸਤ ਦੀਆਂ ਕੋਝੀਆਂ ਚਾਲਾਂ ਕੀ ਨੇ, ਉਹਨਾਂ ਬਾਰੇ ਬਾਖੂਬੀ ਤੁਸੀਂ ਜਾਣਕਾਰੀ ਦਿੱਤੀ ਆ ਤੇ ਤੁਹਾਡਾ ਪਹੁੰਚਣ ਤੇ ਧੰਨਵਾਦ।
ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਮਿਲਦੇ ਹਾਂ ਕੱਲ ਇੱਕ ਹੋਰ ਨਵੇਂ ਮੁੱਦੇ ਦੇ ਨਾਲ, ਤੇ ਜੋ ਤੁਹਾਡੇ ਸਵਾਲ ਨੇ, ਜੋ ਤੁਹਾਡੇ ਜਵਾਬ ਨੇ, ਉਹ ਤੁਸੀਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੇਣ ਦੀ ਕਿਰਪਾਲਤਾ ਕਰਨੀ। ਤੇ ਇੱਕ ਗੱਲ ਹੋਰ, ਜੇ ਕੋਈ ਮੁੱਦਾ ਇਹੋ ਜਿਹਾ ਪੰਜਾਬ ਦੇ ਵਿੱਚ ਜੋ ਨਹੀਂ ਉੱਭਰ ਰਿਹਾ ਜਾਂ ਸੰਗਤਾਂ ਨੂੰ ਲੱਗ ਰਿਹਾ ਵੀ ਇਹ ਉੱਠਣਾ ਚਾਹੀਦਾ, ਤੇ ਉਸ ਦੇ ਸੁਝਾਅ ਵੀ ਸਾਨੂੰ ਦਿੱਤੇ ਜਾਣ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਸਾਨੂੰ ਪਿਆਰ ਤੇ ਸਤਿਕਾਰ ਬਖਸ਼ਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।